ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੁਸ਼ਖਬਰੀ ਵੀ ਹੈ ਤੇ ਗੱਲ ਵੀ ਹੈ। ਗੱਲ ਇਉਂ ਹੈ ਕਿ ਜਿੰਨੇ ਵੀ ਭਰਾ ਖਸਖਸ ਖੇਤੀ ਦੇ ਮੁੱਦੇ ਦੇ ਨਾਲ ਜੁੜੇ ਆ, ਸਪੋਰਟ ਕਰ ਰਹੇ ਆ, ਚਾਹੇ ਉਹ ਵੀਡੀਓ ਪਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਉਹ ਪੋਸਟਾਂ ਪਾਉਂਦੇ ਆ, ਉਹਨਾਂ ਦਾ ਬਹੁਤ ਧੰਨਵਾਦ ਹੈ। ਇੱਕ ਸੰਭਾਵਨਾ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਛੇਤੀ ਹੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦਾ ਜੋ ਮੁੱਦਾ ਚੱਲ ਰਿਹਾ ਸੀ, ਉਹਦਾ ਹੱਲ ਹੋਣ ਦੀ ਸੰਭਾਵਨਾ ਹੈ। ਐਮ ਐਲ ਏ ਨਾਮ ਤਾਂ ਸ਼ਾਇਦ ਮੈਨੂੰ ਭੁੱਲ ਗਿਆ ਯਾਰ, ਮਾਫੀ ਚਾਹੁੰਦਾ, ਬਾਜੀਗਰ ਦੇ ਨਾਮ 'ਤੇ ਉਹਦੀ ਪੋਸਟ ਇੱਕ ਚੱਲੀ ਹੈ, ਪੱਤਰਕਾਰਾਂ ਨੂੰ ਕਹਿ ਰਿਹਾ। ਉਹਨਾਂ ਨੇ ਫਿਰ ਗੱਲ ਨਵੇਂ ਸਿਰੇ ਤੋਂ ਸ਼ੁਰੂ ਕਰਤੀ ਹੈ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਦੋਸਤੋ, ਕਦੇ ਕੋਈ ਇਸ ਮੁੱਦੇ 'ਤੇ ਗੱਲ ਕਰਕੇ ਵੀ ਰਾਜੀ ਨਹੀਂ ਸੀ। ਸਾਡੇ ਉਹ ਲੋਕ ਬੇਸ਼ੱਕ ਉਹ ਕਿਸੇ ਭੈ ਦੇ ਕਾਰਨ ਕਿਸੇ ਵੀ ਤਰੀਕੇ ਦੇ ਨਾਲ ਇਸ ਮੁੱਦੇ 'ਤੇ ਗੱਲ ਨਹੀਂ ਕਰਦੇ, ਪਰ ਦੋਸਤੋ ਜੇ ਗੱਲ ਕਰਾਂਗੇ, ਸਿਆਣੇ ਕਹਿੰਦੇ ਹੁੰਦੇ ਕਿ ਰੋਏ ਬਿਨਾਂ ਮਾਂ ਦੁੱਧ ਨਹੀਂ ਦਿੰਦੀ। ਇੱਕ ਮਹਾ ਕਹਾਵਤ ਹੈ ਆਮ, ਇੱਕ ਸੁਭਾਵਿਕ ਜਿਹੀ ਗੱਲ ਹੈ। ਇਸ ਮੁੱਦੇ ਨੂੰ ਭਖਦੇ ਹੋਏ ਨੂੰ ਅੱਠ ਨੌ ਸਾਲ ਹੋ ਗਏ ਹਨ। ਡਾਕਟਰ ਰਣਜੀਤ ਸਿੰਘ ਵਰਗੇ ਭਰਾ ਜਿਹੜੇ ਅੱਕੇ ਬੈਠੇ ਅੱਜ, ਬਾਈ ਅੱਕਣ ਦੀ ਲੋੜ ਨਹੀਂ ਸੱਜਣਾ, ਸਹਿਯੋਗ ਦੀ ਲੋੜ ਹੈ। ਬਹੁਤ ਧੰਨਵਾਦ ਹੈ ਤੇਰਾ, ਇਸ ਮੁੱਦੇ ਨੂੰ ਤੂੰ ਮਗਦੇ ਰੱਖਿਆ ਹਮੇਸ਼ਾ। ਅਤੇ ਹੁਣ ਬੇਸ਼ੱਕ ਕੋਈ ਮੂਹਰੇ ਆਵੇ, ਕਿਵੇਂ ਵੀ ਆਵੇ, ਆਪਾਂ ਨੂੰ ਕੋਈ ਇਸ ਗੱਲ ਦਾ ਦੁੱਖ ਨਹੀਂ, ਪਰ ਇਹ ਮਸਲਾ ਹੱਲ ਹੋਣਾ ਚਾਹੀਦਾ। ਇਹ ਮਸਲਾ ਹੱਲ ਹੁੰਦਾ ਹੈ ਤਾਂ ਪੰਜਾਬ ਦੇ ਉਹ ਨੌਜਵਾਨ ਜੋ ਚਿੱਟੇ ਦੀ ਦਲਦਲ ਦੇ ਵਿੱਚ ਧਸੇ ਹੋਏ ਆ, ਉਹ ਇੱਧਰ ਨੂੰ ਰੁੱਖ ਕਰ ਸਕਦੇ ਆ ਆਪਣਾ। ਜਿਹੜੇ ਨਹੀਂ ਵਰਤ ਰਹੇ ਕੁਝ ਵੀ, ਉਹ ਤਾਂ ਬਹੁਤ ਹੀ ਸਾਰਿਆਂ ਤੋਂ ਬਿਹਤਰ ਹੈ, ਵਧੀਆ ਹੈ। ਕਿਉਂਕਿ ਕੋਈ ਵੀ ਹੈ ਦੋਸਤੋ, ਇੱਕ ਮੈਂ ਗੱਲ ਕਹਾਂ, ਇਸ ਮੁੱਦੇ ਦੀ ਮੰਗ ਅਸੀਂ ਤਾਂ ਹੀ ਕਰਦੇ ਹਾਂ ਜੇ ਅਸੀਂ ਇਹਨੂੰ ਵਰਤਦੇ ਹਾਂ। ਅਤੇ ਜੇ ਕੋਈ ਇਹ ਗੱਲ ਕਵੇ ਨਸ਼ਾ ਨਹੀਂ, ਨਹੀਂ, ਨਸ਼ਾ ਤਾਂ ਨਸ਼ਾ ਹੀ ਹੁੰਦਾ ਹੈ। ਜੇ ਨਸ਼ਾ ਨਾ ਹੋਵੇ ਤਾਂ ਵਰਤੀਏ ਕਿਉਂ, ਵਰਤਣ ਨੂੰ ਕਿਉਂ, ਲੋਕ ਕਿਉਂ ਵਰਤਣ? ਇਹ ਝੂਠ ਹੈ। ਬੇਸ਼ੱਕ ਇਹ ਕਿਸੇ ਦਾ ਨੁਕਸਾਨ ਨਹੀਂ ਕਰਦੀ ਅਫੀਮ ਜਾਂ ਪੋਸਤ, ਪਰ ਬਾਈ ਜੀ ਇਹ ਫਿਰ ਵਰਤ ਕਿਉਂ ਰਹੇ ਆ ਲੋਕ? ਇਹ ਗੱਲ ਹੈ। ਹਾਂ ਠੀਕ ਹੈ ਕਿ ਬੰਦੇ ਕਿਸੇ ਨੂੰ ਵੀ ਮੌਤ ਦੇ ਮੂੰਹ 'ਚ ਨਹੀਂ ਧੱਕਦੀ, ਨਾ ਪੋਸਤ ਧੱਕੇ ਨਾ ਅਫੀਮ ਧੱਕੇ। ਸਰੀਰਕ ਰੋਗਾਂ ਤੋਂ ਛੁਟਕਾਰਾ ਦਿਵਾਉਣ ਵਾਲੀ ਇੱਕ ਬੂਟੀ ਮੰਨ ਲਵੋ। ਪਰ ਬਈ ਕਿਉਂਕਿ ਜਿਹੜੇ ਐਕਟ ਲੱਗੇ ਆ, ਆਪਣੇ ਕਹਿਣ ਨਾਲ ਕੁਛ ਨਹੀਂ ਹੋਣਾ, ਸਰਕਾਰਾਂ ਮਨਮਾਨੀਆਂ ਕਰਦੀਆਂ। ਇਸੇ ਤਰ੍ਹਾਂ ਜਾਗਦੇ ਰਹੋ। ਮੈਂ ਇੱਕ ਬੇਨਤੀ ਪਿੱਛੇ ਲਾਈਵ ਹੋ ਕੇ ਕੀਤੀ ਸੀ ਕਿ ਜੇ ਕੁਝ ਨਾ ਵੀ ਸੂਤ ਆਇਆ ਨਾ, ਸਾਡੇ ਡਰਾਈਵਰ ਵੀਰ, ਚਾਹੇ ਬੱਸ ਹੈ, ਚਾਹੇ ਵੈਨ ਹੈ, ਚਾਹੇ ਟਰੱਕ ਡਰਾਈਵਰ ਆ, ਬਾਹਰ ਜਾਣ ਵਾਲੇ ਆ, ਜਿੱਦਣ ਸਾਨੂੰ ਇਹਨਾਂ ਦੀ ਸਪੋਰਟ ਮਿਲ ਗਈ ਨਾ, ਇੱਕ ਦਿਨ ਦੇ ਵਿੱਚ ਹੀ ਸਰਕਾਰ ਦੇ ਕੰਨਾਂ 'ਤੇ ਜੂੰ ਸਰਕਣ ਲੱਗ ਜਾਣੀ ਹੈ। ਕਿਉਂਕਿ ਇੱਕ ਦਿਨ ਦੇ ਨਾਲ ਸਾਧਨਾਂ ਦੀ ਰੁਕਾਵਟ ਜਦੋਂ ਪੈਂਦੀ ਹੈ, ਜਿਹਨੂੰ ਚੱਕਾ ਜਾਮ ਕਹਿੰਦੇ ਸਿੱਧੇ ਅੱਖਰਾਂ 'ਚ, ਇੱਕ ਦਿਨ ਦਾ ਹੀ ਬਹੁਤ ਹੈ। ਪਰ ਦੋਸਤੋ, ਇਹ ਗੱਲ ਨਹੀਂ ਆਪਾਂ ਇਹ ਚਾਹੁੰਦੇ ਕਿ ਪਬਲਿਕ ਤੰਗ ਹੋਵੇ, ਪਬਲਿਕ ਤੰਗ ਨਾ ਹੋਵੇ। ਸਰਕਾਰ ਮੰਨ ਲਵੇ ਇਸ ਗੱਲ ਨੂੰ, ਕਿਉਂਕਿ ਜੇ ਸ਼ਰਾਬ ਪੀਣ ਵਾਲਿਆਂ ਨੂੰ ਤੁਸੀਂ ਠੇਕੇ ਖੋਲ੍ਹ ਕੇ ਦਿੰਦੇ ਆ, ਇਹਨੂੰ ਕਿਉਂ ਫੜਦੇ ਆ ਬਈ? ਹੱਦ ਹੋਈ ਪਈ ਆ ਸਰਕਾਰਾਂ ਦੀ। ਬਲੈਕੀਏ ਲੋਕ ਅਰਬਾਂ ਰੁਪਈਆ ਇਹਦੇ ਤੋਂ ਬਲੈਕ ਦੇ ਵਿੱਚ, ਜਿਹਦੀ ਕੀਮਤ ਹੀ ਕੁਛ ਨਹੀਂ ਗੀ ਪੋਸਤ ਦੀ, ਇੱਕ ਛਿੱਲੜ ਦੀ ਪੰਜ ਸੱਤ ਸੌ ਰੁਪਈਆ ਇਹਦੀ ਖੇਤ ਦੇ ਵਿੱਚ ਕੀਮਤ ਹੈ, ਚਾਰ ਸੌ, ਪੰਜ ਸੌ, ਅੱਜ ਛੇ ਸੌ ਰੱਖ ਲਓ। ਯਾਰ ਕਿੱਡੀ ਹੈਰਾਨੀ ਵਾਲੀ ਗੱਲ ਹੈ, ਛੇ ਛੇ ਸੱਤ ਸੱਤ ਹਜ਼ਾਰ ਦੇ ਵਿੱਚ ਬਲੈਕ ਦੇ ਵਿੱਚ ਕਿਲੋ ਵੇਚ ਰਹੇ ਆ। ਪਤਾ ਨਹੀਂ ਕੀ ਖੇਹ ਸੁਆਹ ਤੇ ਮਿੱਟੀ ਕੀ ਪਾਈ ਜਾਂਦੇ ਆ। ਸਰਕਾਰ ਦਾ ਹੱਕ ਹੈ, ਸਰਕਾਰ ਦਾ ਫਰਜ਼ ਬਣਦਾ ਕਿ ਅਸੀਂ, ਜੇ ਤੁਸੀਂ ਪੰਜਾਬ ਦੇ ਵਸਿੰਦੇ ਹੋ, ਪੰਜਾਬ ਦਾ ਕੁਝ ਭਲਾ ਕਰਨਾ ਚਾਹੁੰਦੇ ਹੋ, ਤਾਂ ਇਸ ਮੁੱਦੇ ਨੂੰ ਹੱਲ ਕਰੋ। ਜੇ ਤੁਸੀਂ ਬਲੈਕੀਆਂ ਮਗਰ ਲੱਗ ਕੇ ਧਨਾਢ ਲੋਕਾਂ ਦੇ ਥੱਲੇ ਹੀ ਲੱਗਣਾ, ਤੇ ਫਿਰ ਸਰਕਾਰਾਂ ਬੜੀਆਂ ਇੱਥੇ ਆਈਆਂ ਤੇ ਗਈਆਂ, ਪਤਾ ਤੁਹਾਡਾ ਵੀ ਨਹੀਂ ਲੱਗਣਾ। ਜਿਹੜਾ ਇਸ ਮੁੱਦੇ ਨੂੰ ਹੱਲ ਕਰੂਗਾ ਪੰਜਾਬ ਦੇ ਵਿੱਚ, ਉਸੇ ਦੀ ਪੁੱਛਗਿੱਛ ਹੋਣੀ ਹੈ। ਇਸ ਕਰਕੇ ਇਸ ਮੁੱਦੇ ਨੂੰ ਹੱਲ ਕਰੋ ਸਰਕਾਰ ਜੀ, ਮਾਨ ਸਾਹਿਬ ਭਗਵੰਤ ਮਾਨ, ਜੇ ਤੁਸੀਂ ਸ਼ਾਬਾਸ਼ੀ ਲੈਣੀ ਹੈ, ਅੱਗੇ ਕੁਝ ਤੁਹਾਨੂੰ ਸੰਭਾਵਨਾ ਹੈ ਕਿ ਅਸੀਂ ਸਰਕਾਰ ਚੁਣੀਏ, ਤਾਂ ਇਸ ਮੁੱਦੇ ਨੂੰ ਹੱਲ ਕਰੋ, ਤੁਸੀਂ ਕਰ ਲਿਓ। ਬਹੁਤ ਧੰਨਵਾਦ, ਸ਼ੁਕਰੀਆ। ਫਤਿਹ ਪ੍ਰਵਾਨ ਕਰੋ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।